ਦੋਸਤੋ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ ਇੱਕ ਹੋਰ ਐਪੀਸੋਡ 'ਚ। ਮੈਂ ਜੁੜਿਆ ਜੀ ਇੱਕ ਵਾਰੀ ਫੇਰ ਤੋਂ ਗੁਰਿੰਦਰ। ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ, ਤੰਦਰੁਸਤ ਹੋਵੋਗੇ, ਤੇ ਜੇ ਨਹੀਂ ਹੈਗੇ ਤੰਦਰੁਸਤ, ਆਪਾਂ ਤੁਹਾਨੂੰ ਕਰਨ ਦੀ ਕੋਸ਼ਿਸ਼ ਕਰ ਲੈਂਦੇ ਹਾਂ ਹਰ ਹਾਲਾਤ ਦੇ ਵਿੱਚ ਆਪਾਂ ਜ਼ਿੰਦਗੀ ਨੂੰ ਇੰਜੋਏ ਕਿਵੇਂ ਕਰਨਾ, ਇਹ ਗੱਲਾਂ ਬਾਤਾਂ ਅਕਸਰ ਇਹਨਾਂ ਜਿਹੜੀਆਂ ਵੀਡੀਓਜ਼ ਦੇ ਰਾਹੀਂ ਆਪਾਂ ਕਰਨ ਦੀ ਕੋਸ਼ਿਸ਼ ਕਰਦੇ ਹਾਂ ਤੇ ਅੱਜ ਵੀ ਉਹੀ ਕਰਾਂਗੇ। ਅੱਜ ਦਾ ਵਿਸ਼ਾ ਕਾਫੀ ਲੋਕਾਂ ਦੀ ਕਹਿ ਲਓ ਇਹ ਚਿੰਤਾ ਦਾ ਮੈਟਰ ਆ। ਅੱਜ ਕੱਲ੍ਹ ਬਹੁਤ ਲੋਕ ਇਸ ਗੱਲ ਨੂੰ ਸੋਚ-ਸੋਚ ਕੇ ਪਰੇਸ਼ਾਨ ਆ। ਕਿਹੜਾ ਵਿਸ਼ਾ ਉਹ? ਇਕੱਲਾਪਨ। ਇਕੱਲਾਪਨ ਸਤਾਈ ਜਾਂਦਾ ਕਿਸੇ ਨੂੰ, ਜਾਂ ਹਾਲੇ ਕੋਈ ਇਕੱਲਾ ਹੋਇਆ ਵੀ ਨਹੀਂ, ਉਹਨੂੰ ਇਹ ਡਰ ਲੱਗੀ ਜਾਂਦਾ ਵੀ ਮੈਂ ਆਉਣ ਵਾਲੇ ਸਮੇਂ ਦੇ ਵਿੱਚ ਇਕੱਲਾ ਰਹਿ ਜਾਣਾ। ਪਰ ਤੁਹਾਨੂੰ ਪਤਾ ਹੈ ਕਿ ਇਕੱਲੇ ਰਹਿਣ ਦੇ ਕਿੰਨੇ ਫਾਇਦੇ ਨੇ, ਇਕੱਲਾ ਰਹਿਣਾ ਆਪਣੇ ਆਪ ਦੇ ਵਿੱਚ ਕਿੰਨੀ ਵੱਡੀ ਕਾਮਯਾਬੀ ਆ। ਮੈਂ ਇੱਕ ਵੀਡੀਓ ਕੀਤੀ ਸੀ ਪਹਿਲਾਂ ਵੀ ਇੱਦਾਂ ਦੀ, ਤਾਂ ਉਹਦੇ ਵਿੱਚ ਕਿਹਾ ਸੀ ਕਿ ਬੰਦੇ ਕਹਿੰਦੇ ਨੇ ਜੀ ਅਸੀਂ ਫਲਾਣੇ ਲਿੰਕ ਬਣਾ ਲਏ, ਸਾਡੇ ਬੜੇ ਲਿੰਕ ਨੇ, ਸਾਡਾ ਬਹੁਤ ਵੱਡਾ ਸਰਕਲ ਆ। ਉਹ ਆਪਣੇ ਆਪ ਨੂੰ ਕਾਮਯਾਬ ਇਨਸਾਨ ਮੰਨਦੇ ਨੇ, ਪਰ ਕਾਮਯਾਬ ਇਨਸਾਨ ਉਹ ਆ ਜੋ ਜ਼ਿੰਦਗੀ ਦੇ ਵਿੱਚ ਇਕੱਲਾ ਹੋਵੇ ਅਤੇ ਇੱਕ ਬਹੁਤ ਹੀ ਚੰਗਾ ਲਾਈਫ ਸਟਾਈਲ ਉਹਨੇ ਫੋਲੋ ਕੀਤਾ ਹੋਵੇ, ਆਪਣੀ ਜ਼ਿੰਦਗੀ ਨੂੰ ਬਹੁਤ ਵਧੀਆ ਤਰੀਕੇ ਦੇ ਨਾਲ ਇਕੱਲਾ ਰਹਿ ਕੇ ਗੁਜ਼ਾਰ ਰਿਹਾ ਹੋਵੇ, ਉਹ ਅਸਲੀ ਜੇਤੂ ਆ। ਸੋ ਇਹਦੇ ਬਾਰੇ ਗੱਲ ਕਰਨੀ ਆ ਆਪਾਂ ਨੂੰ, ਜਿਹੜੇ ਇਕੱਲੇ ਰਹਿਣ ਦੇ ਫਾਇਦੇ ਕਿੰਨੇ ਹੁੰਦੇ ਨੇ, ਤੇ ਉਹ ਫਾਇਦੇ ਹੋਣਗੇ ਜੀ 6, ਜਿਹਦੇ ਬਾਰੇ ਮੈਂ ਗੱਲ ਕਰਨੀ ਆ। ਮੈਂ ਭੁੱਲ ਗਿਆ ਸੀ ਕਿੰਨੇ ਫਾਇਦੇ ਲਿਖੇ ਆ। 6 ਫਾਇਦੇ ਇਕੱਲੇ ਰਹਿਣ ਦੇ ਕੀ ਨੇ? ਆਜੋ ਬਿਨਾਂ ਕੋਈ ਹੋਰ ਜ਼ਿਆਦਾ ਸਮਾਂ ਲਿਆ ਮੈਂ ਵੀਡੀਓ ਸ਼ੁਰੂ ਕਰਦਾ। ਸਭ ਤੋਂ ਵੱਡਾ ਫਾਇਦਾ ਤੁਹਾਨੂੰ ਇਕੱਲੇ ਰਹਿਣ ਦਾ, ਆਪਣੇ ਆਪ ਨੂੰ ਮਿਲਣ ਦਾ ਸਮਾਂ ਮਿਲਦਾ ਆਪਾਂ ਨੂੰ, ਜਿਹੜਾ ਆਪਾਂ ਕਦੇ ਕੱਢਿਆ ਹੀ ਨਹੀਂ। ਅਸੀਂ ਇਹ ਸਮਾਂ ਤਾਂ ਦੂਜਿਆਂ ਨੂੰ ਦੇ ਬੈਠੇ, ਅਸੀਂ ਹੋਰ ਹੀ ਚੱਕਰਾਂ ਦੇ ਵਿੱਚ ਉਲਝ ਕੇ ਆਪਣੇ ਆਪ ਨੂੰ ਭੁੱਲ ਗਏ, ਦੂਜਿਆਂ ਨੂੰ ਯਾਦ ਰੱਖ ਲਿਆ। ਕੋਈ ਛੱਡ ਕੇ ਤੁਰ ਗਿਆ ਤਾਂ ਉਹਦੇ ਪਿੱਛੇ ਅਸੀਂ ਜ਼ਿੰਦਗੀ ਖਰਾਬ ਕਰਨ ਨੂੰ ਤਿਆਰ ਜ਼ਰੂਰ ਬੈਠੇ ਹਾਂ, ਪਰ ਆਪਣੇ ਆਪ ਨੂੰ ਪਿਆਰ ਨਹੀਂ ਕਰਨਾ ਸਿੱਖਿਆ। ਦੂਜੇ ਦਾ ਪਿਆਰ ਸਾਨੂੰ ਇਹ ਨਜ਼ਰ ਆ ਗਿਆ ਕਿ ਉਹ ਪਿਆਰ ਨਹੀਂ ਸੀ, ਬੇਵਫਾਈ ਸੀ। ਅਸੀਂ ਉਹਦੇ ਪਿੱਛੇ ਪਿੱਟਣ ਬਹਿ ਗਏ, ਪਰ ਆਪਣੇ ਆਪ ਨੂੰ ਅਸੀਂ ਵਫਾ ਕਰਨੀ ਭੁੱਲ ਗਏ। ਇਕੱਲੇ ਰਹੋਗੇ, ਇਹ ਸਾਰਾ ਕੁਝ ਕਰਨ ਦਾ ਮੌਕਾ ਮਿਲੂ। ਕੌਣ ਤੁਹਾਡਾ ਕਰਦਾ, ਕੌਣ ਨਹੀਂ ਕਰਦਾ, ਕੌਣ ਤੁਹਾਡੇ ਆਉਂਦਾ ਹੈ, ਕੌਣ ਨਹੀਂ ਤੁਹਾਡੇ ਆਉਂਦਾ ਹੈ, ਕੋਈ ਸੱਦਾ ਤੁਹਾਨੂੰ ਦਿੰਦਾ ਵਾ, ਕੋਈ ਸੱਦਾ ਤੁਹਾਨੂੰ ਨਹੀਂ ਦਿੰਦਾ, ਕੋਈ ਤੁਹਾਨੂੰ ਦੁੱਖ ਦਿੰਦਾ, ਕੋਈ ਤੁਹਾਨੂੰ ਸੁੱਖ ਦਿੰਦਾ, ਤੁਹਾਨੂੰ ਕਿਸੇ ਗੱਲ ਤੋਂ ਕੋਈ ਮਤਲਬ ਨਹੀਂ। ਸਿਰਫ ਆਪਣੇ ਆਪ ਦੇ ਹੋਵੋਗੇ ਤੁਸੀਂ। ਆਪਣੇ ਆਪ ਨੂੰ ਪਿਆਰ ਕਰਨ ਦਾ ਮੌਕਾ ਸਭ ਤੋਂ ਵੱਧ ਮਿਲਦਾ ਜਦੋਂ ਬੰਦਾ ਇਕੱਲਾ ਰਹਿ ਜਾਂਦਾ, ਤੇ ਬਹੁਤ ਸਾਰੇ ਦੁੱਖ, ਮੇਰਾ ਮੰਨਣਾ ਵਾ, ਇਕੱਲਾ ਬੰਦਾ ਕੱਟ ਸਕਦਾ, ਬਸ ਉਹਨੂੰ ਇਕੱਲੇਪਨ ਨੂੰ ਮਾਣਨਾ ਆਉਂਦਾ ਹੋਵੇ ਜੀ। ਦੂਜਾ ਫਾਇਦਾ ਕਿ ਤੁਹਾਡੀ ਜਿਹੜੀ ਅਸਲੀ ਸ਼ਖਸੀਅਤ ਆ ਨਾ, ਉਹ ਜਦੋਂ ਤੁਸੀਂ ਇਕੱਲੇ ਹੁੰਦੇ ਹੋ ਉਦੋਂ ਨਿਕਲ ਕੇ ਬਾਹਰ ਆਉਂਦੀ ਆ।
ਚਲੋ ਮੰਨ ਲਓ ਆਪਾਂ ਜਦੋਂ ਇਕੱਲੇ ਹੁੰਦੇ ਹਾਂ, ਠੀਕ ਆ, ਸਾਡੇ ਦਿਲ ਦੇ ਵਿੱਚ ਬੜੀਆਂ ਬੇਈਮਾਨੀਆਂ ਹੁੰਦੀਆਂ, ਅਸੀਂ ਬਹੁਤ ਕੁਝ ਗਲਤ ਕਰਨ ਬਾਰੇ ਵੀ ਸੋਚਦੇ ਹਾਂ, ਪਰ ਉਹ ਓਸ਼ੋ ਵਾਲੀ ਗੱਲ ਹੈ ਕਿ ਕਿੰਨੀ ਦੇਰ ਤੁਸੀਂ ਮਾੜੇ ਕੰਮਾਂ ਨੂੰ ਹੰਢਾਓਗੇ, ਇੱਕ ਨਾ ਇੱਕ ਦਿਨ ਤੁਸੀਂ ਅੱਕ ਜਾਓਗੇ। ਇੱਕ ਨਾ ਇੱਕ ਦਿਨ ਤੁਸੀਂ ਨਾ ਇਕੱਲੇਪਨ 'ਚ ਜਿਹੜੀਆਂ ਤੁਸੀਂ ਸ਼ਰਾਰਤਾਂ ਕੀਤੀਆਂ, ਕੋਈ ਗਲਤ ਸੋਚ ਅਪਣਾਈ, ਕੋਈ ਗਲਤ ਕੰਮ ਵੀ ਕੀਤੇ, ਭਾਵੇਂ ਕੁਝ ਵੀ ਕੀਤਾ, ਚਲੋ ਕਿਸੇ ਵੀ ਹੱਦ ਤੱਕ ਜਾ ਕੇ ਇੱਕ ਨਾ ਇੱਕ ਦਿਨ ਤੁਸੀਂ ਅੱਕੋਗੇ ਤੇ ਉਸ ਇਕੱਲੇਪਨ ਨੂੰ ਵਧੀਆ ਬਿਹਤਰ ਬਣਾਉਣ ਦੀ ਕੋਸ਼ਿਸ਼ ਕਰੋਗੇ ਕਿ ਮੈਂ ਹੁਣ ਇਸ ਇਕੱਲੇਪਨ ਨੂੰ ਇਹਦੇ ਵਿੱਚੋਂ ਇੱਕ ਸਕੂਨ ਲੱਭਣਾ, ਆਨੰਦ ਲੱਭਣਾ ਵਾ, ਤੇ ਤੁਸੀਂ ਉਹਦੇ ਵਿੱਚ ਕਾਮਯਾਬ ਵੀ ਹੋ ਜਾਓਗੇ। ਇਕੱਲਾ ਬੰਦਾ ਜਿਹੜਾ ਉਹ ਆਪਣੀ ਜਿਹੜੀ ਅਸਲੀ ਸ਼ਖਸੀਅਤ ਆ ਕਿ ਸਾਡੇ ਅੰਦਰ ਕੀ ਹੁਨਰ ਛਿਪਿਆ, ਸਾਡੇ ਅੰਦਰ ਕੀ ਕੀ ਰੱਬ ਨੇ ਪਾ ਕੇ ਭੇਜਿਆ, ਉਹ ਦੇਖਣ ਦਾ ਮੌਕਾ ਆਪਾਂ ਨੂੰ ਉਦੋਂ ਮਿਲ ਜਾਂਦਾ ਹੁੰਦਾ। ਤੀਜਾ ਬੜਾ ਵੱਡਾ ਫਾਇਦਾ ਵਾ ਜੀ, ਇੱਕ ਪੋਜ਼ਿਟਿਵਿਟੀ ਬਹੁਤ ਮਿਲਦੀ ਆ ਜਦੋਂ ਆਪਾਂ ਇਕੱਲੇ ਹੁੰਦੇ ਆ। ਮੈਂ ਆਪਣਾ ਤੁਹਾਨੂੰ ਜੇ ਪਰਸਨਲ ਐਕਸਪੀਰੀਅੰਸ ਦੱਸਾਂ, ਮੈਂ ਜਦੋਂ ਵੀ ਕਿਸੇ ਦੇ ਨਾਲ ਬਹਿਣਾ ਮੈਂ ਕੰਫਰਟੇਬਲ ਨਹੀਂ ਹੁੰਦਾ। ਮੈਂ ਇਕੱਲਾ ਰਹਿ ਕੇ ਜਿੰਨਾ ਕੰਫਰਟੇਬਲ ਹੁੰਦਾ ਵਾਂ, ਕਿਉਂਕਿ ਮੈਨੂੰ ਪੋਜ਼ਿਟਿਵਿਟੀ ਬਹੁਤ ਮਿਲਦੀ ਆ। ਮੈਂ ਆਪਣੇ ਅੰਦਾਜ਼ ਦੇ ਵਿੱਚ ਉੱਠਣਾ ਬਹਿਣਾ, ਮੈਨੂੰ ਕੋਈ ਰੋਕਣ ਟੋਕਣ ਵਾਲਾ ਨਹੀਂ, ਕੋਈ ਮੇਰੇ 'ਚ ਨੁਕਸ ਕੱਢਣ ਵਾਲਾ ਨਹੀਂ, ਜੇ ਮੇਰੇ ਨਾਲ ਕੋਈ ਬੈਠਾ ਕੋਈ ਸਲਾਹ ਦੇਣ ਵਾਲਾ ਨਹੀਂ। ਮੈਂ ਆਪਣੀ ਮਰਜ਼ੀ ਮੁਤਾਬਕ, ਆਪਣੀ ਕੈਪੇਬਿਲਿਟੀ ਦੇ ਮੁਤਾਬਕ ਸਾਰਾ ਕੁਝ ਕਰਨਾ ਹੁੰਦਾ ਤੇ ਉਹਦੇ ਵਿੱਚ ਪੋਜ਼ਿਟਿਵਿਟੀ ਨਿਕਲਦੀ ਆ। ਪੋਜ਼ਿਟਿਵਿਟੀ ਬਹੁਤ ਜ਼ਿਆਦਾ। ਮੇਰਾ ਦਿਲ ਕਰਦਾ ਮੈਂ ਸੰਗੀਤ ਸੁਣਨਾ, ਮੈਨੂੰ ਪੋਜ਼ਿਟਿਵਿਟੀ ਮਿਲਦੀ ਆ। ਕੋਈ ਉੱਥੇ ਮੈਨੂੰ ਰੋਕਣ ਵਾਲਾ ਨਹੀਂ ਵੀ ਮੈਂ ਆਹ ਨਹੀਂ ਸੁਣਨਾ, ਮੈਂ ਆਹ ਸੁਣਨਾ, ਮੇਰੀ ਜੋ ਪਸੰਦ ਆ ਮੈਂ ਉਹ ਸੁਣਦਾ, ਤਾਂ ਮੈਨੂੰ ਪੋਜ਼ਿਟਿਵਿਟੀ ਮਿਲਦੀ ਆ। ਜਦੋਂ ਸੰਗਤ 'ਚ ਬੈਠੇ ਹੋ, ਕਈ ਵਾਰੀ ਬਹੁਤ ਜ਼ਿਆਦਾ ਨੈਗੇਟਿਵਿਟੀ ਕ੍ਰੀਏਟ ਹੁੰਦੀ ਆ, ਆਪਾਂ ਕਿਸੇ ਦੀ ਨਿੰਦਾ ਚੁਗਲੀ ਕਰਦੇ ਹਾਂ, ਕਿਸੇ ਨੂੰ ਮਾੜਾ ਕਹਿੰਦੇ ਹਾਂ, ਉਹ ਇੱਦਾਂ ਕਰਦਾ, ਉਹ ਉੱਦਾਂ ਕਰਦਾ, ਉਹਨੇ ਮੇਰੇ ਨਾਲ ਐਂ ਕੀਤੀ, ਕਿੰਨਾ ਕੁਝ ਆਪਾਂ ਜਿਹੜਾ ਉਹ ਨੈਗੇਟਿਵ ਉੱਥੇ ਕ੍ਰੀਏਟ ਕਰ ਲੈਂਦੇ ਹਾਂ। ਪਰ ਇਕੱਲਾ ਬੰਦਾ ਕੀ ਕਰੂਗਾ? ਆਪਣੇ ਆਪ ਨਾਲ ਕਿਸੇ ਦੀ ਨਿੰਦਾ ਚੁਗਲੀ ਤਾਂ ਨਹੀਂ ਕਰੂਗਾ ਨਾ। ਉਹ ਕੁਝ ਦੇਰ ਕਿਸੇ ਨੂੰ ਮਨ 'ਚ ਗਾਲਾਂ ਕੱਢ ਲੂਗਾ, ਕਿਸੇ ਬਾਰੇ ਸੋਚ ਵੀ ਰਿਹਾ ਗਲਤ ਇਨਸਾਨ ਬਾਰੇ, ਤਾਂ ਫਿਰ ਉਹ ਬਾਅਦ ਦੇ ਵਿੱਚ ਭੁੱਲ ਕੇ ਆਪਣੇ ਜਿਹੜੇ ਫੋਕਸ ਅਗਲੇ ਗੋਲ 'ਤੇ ਕਰ ਲੂਗਾ ਕਿ ਜੋ ਉਹਨੂੰ ਸਕੂਨ ਦਿੰਦਾ, ਜਿੱਦਾਂ ਮੈਂ ਪਹਿਲਾਂ ਗੱਲ ਕੀਤੀ। ਸੋ ਇਹ ਬਹੁਤ ਵੱਡਾ ਇੱਕ ਫਾਇਦਾ ਕਿ ਤੁਸੀਂ ਸਕਾਰਾਤਮਕ ਹੋ ਜਾਂਦੇ ਹੋ ਜਦੋਂ ਇਕੱਲੇ ਰਹਿੰਦੇ ਹੋ। ਚੌਥਾ ਫਾਇਦਾ ਇਕੱਲੇ ਰਹਿਣ ਦਾ ਵਾ ਜੀ, ਤੁਸੀਂ ਨਾ ਆਤਮ ਨਿਰਭਰ ਬਣ ਜਾਂਦੇ ਹੋ, ਅੰਗਰੇਜ਼ੀ 'ਚ ਕਹਿੰਦੇ ਆ ਸੈਲਫ ਡਿਪੈਂਡੈਂਟ ਹੋ ਜਾਂਦੇ ਹੋ। ਇਕੱਲਾ ਬੰਦਾ ਮੰਨ ਲਓ ਅੱਜ ਕੱਲ੍ਹ ਜੋ ਮਾਹੌਲ ਆ, ਮੈਂ ਤੁਹਾਨੂੰ ਉਦਾਹਰਨ ਦੇਵਾਂ, ਕਿਸੇ ਦੇ ਮਾਂ ਪਿਓ ਇਕੱਲੇ ਰਹਿ ਰਹੇ ਆ, ਬਾਹਰ ਜਾ ਕੇ ਬੱਚੇ ਇਕੱਲਾ ਰਹਿੰਦੇ ਨੇ, ਜਾਂ ਕੋਈ ਵਿਆਹੇ ਹੋਏ ਵੀ ਮੈਂ ਕਪਲ ਦੇਖੇ ਆ, ਵਾਈਫ ਇੱਥੇ ਆ, ਹਸਬੈਂਡ ਬਾਹਰ ਆ, ਹਸਬੈਂਡ ਇੱਥੇ ਆ, ਵਾਈਫ ਬਾਹਰ ਹੈ, ਬੜਾ ਕੁਝ ਚੇਂਜ ਹੋ ਚੁੱਕਿਆ। ਤਾਂ ਉਹ ਲੋਕ ਤੁਸੀਂ ਦੇਖੇ ਹੋਣਗੇ, ਕਈ ਤਾਂ ਬਹੁਤ ਵਧੀਆ ਜ਼ਿੰਦਗੀ, ਇੱਦਾਂ ਲੰਘਾ ਰਹੇ ਨੇ, ਬਿਤਾ ਰਹੇ ਨੇ। ਕਈ ਲੋਕ ਡਿਪਰੈਸ਼ਨ 'ਚ ਚਲੇ ਜਾਂਦੇ ਨੇ ਸਿਰਫ ਇਸ ਗੱਲ ਕਰਕੇ ਕਿ ਮੇਰਾ ਕੋਈ ਵੀ ਨਹੀਂ ਹੈ, ਮੇਰੇ ਨਾਲ ਨਹੀਂ ਕੋਈ। ਪਰ ਮੈਂ ਕਹਿੰਦਾ ਵੀ ਜਿੰਨਾ ਬੰਦਾ ਉਸ ਹਾਲਾਤ ਦੇ ਵਿੱਚ ਆਤਮ ਨਿਰਭਰ ਬਣਦਾ, ਜਿੰਨੇ ਉਹ ਆਪਣੇ ਕੰਮ ਆਪ ਕਰਨੇ ਸਿੱਖਦਾ ਵਾ, ਉਦੋਂ ਉਹ ਕਿਸੇ ਦੇ ਸਹਾਰੇ ਨਾਲ ਨਹੀਂ ਸਿੱਖਦਾ। ਜਦੋਂ ਤੁਹਾਡੇ ਨਾਲ ਪਤਾ ਵੀ ਉਹਨੇ ਰਹਿਣਾ ਵਾ, ਤੁਹਾਡੇ ਉਹ ਕੰਮ ਉਹਨੇ ਕਰ ਦੇਣਾ। ਜਦੋਂ ਵਾਈਫ ਨਾਲ ਰਹਿ ਰਹੀ ਹੈ ਮੰਨ ਲਓ, ਪਤਾ ਵੀ ਉਹਨੇ ਸਾਰੇ ਕੰਮ ਤੁਹਾਡੇ ਕਰ ਦੇਣੇ ਆ, ਤੁਸੀਂ ਲੇਜ਼ੀ ਹੁੰਦੇ ਹੋ। ਜਦੋਂ ਵਾਈਫ ਨਹੀਂ ਹੈ ਤੁਹਾਡੇ ਕੋਲ, ਉਹ ਬਾਹਰ ਗਈ ਆ ਜਾਂ ਕਿਸੇ ਦਾ ਤਲਾਕ ਹੋਇਆ ਵਾ, ਕਿਸੇ ਨੇ ਆਪ ਫੈਸਲਾ ਲੈ ਲਿਆ ਵੀ ਉਹਦੇ ਨਾਲ ਰਹਿਣਾ ਨਹੀਂ, ਬਹੁਤ ਕੁਝ ਲੋਕਾਂ ਦੀ ਜ਼ਿੰਦਗੀ 'ਚ ਹੁੰਦਾ, ਕੋਈ ਵੀ ਤੁਸੀਂ ਇਹ ਮਿਸਾਲ ਲੈ ਸਕਦੇ ਹੋ। ਉਦੋਂ ਬੰਦਾ ਫਿਰ ਕਿੰਨੇ ਦਿਨ ਆਪ ਆਲਸ ਦਿਖਾਊਗਾ? ਉਹਨੂੰ ਪਤਾ ਵੀ ਹੁਣ ਮੇਰੇ ਸਿਰ 'ਤੇ ਪੈ ਗਈ, ਮੈਨੂੰ ਹੀ ਕਰਨਾ ਪੈਣਾ, ਮੈਨੂੰ ਹੀ ਦਾਲ ਰੋਟੀ ਬਣਾਉਣੀ ਪੈਣੀ ਆ, ਜੇ ਬਣਾਉਣੀ ਨਹੀਂ ਪੈਣੀ ਤਾਂ ਬਾਹਰੋਂ ਮੈਨੂੰ ਆਪ ਲੈ ਕੇ ਆਪ ਪਲੇਟ 'ਚ ਪਾ ਕੇ ਖਾਣੀ ਪੈਣੀ ਆ, ਮੈਨੂੰ ਆਪ ਕਿਸੇ ਨਾ ਕਿਸੇ ਤਰੀਕੇ ਆਪਣੇ ਕੱਪੜੇ ਆ ਜਿਹੜੇ ਸੈੱਟ ਕਰਨੇ ਪੈਣੇ ਆ। ਚਲੋ ਤੁਸੀਂ ਜੇ ਪੈਸਾ ਵਾ ਤਾਂ ਵਰਕਰ ਜ਼ਰੂਰ ਰੱਖ ਸਕਦੇ ਹੋ, ਪਰ ਫਿਰ ਵੀ ਕਿੰਨਾ ਕੁ ਡਿਪੈਂਡ ਉਹਨਾਂ 'ਤੇ ਹੋ ਜਾਓਗੇ। ਇਕੱਲਾ ਬੰਦਾ ਆਪਣੀ ਜ਼ਿੰਦਗੀ ਨੂੰ ਆਪ ਚਲਾਉਣੀ ਜ਼ਰੂਰ ਸਿੱਖ ਜਾਂਦਾ ਅਤੇ ਮੇਰੇ ਹਿਸਾਬ ਨਾਲ ਇਹ ਤੁਹਾਨੂੰ ਸਾਰਿਆਂ ਨੂੰ ਆਦਤ ਜ਼ਰੂਰ ਪਾਉਣੀ ਚਾਹੀਦੀ ਆ। ਪੰਜਵਾਂ ਜਿਹੜਾ ਪੁਆਇੰਟ ਆ ਕਿ ਜਿਹੜੀ ਤੁਹਾਡੀ ਕ੍ਰੀਏਟੀਵਿਟੀ ਆ, ਕਹਿ ਲਓ ਤੁਹਾਡੀ ਕਲਾ, ਤੁਹਾਡੇ ਜਿਹੜੀ ਕਲਾਤਮਕ ਸੋਚ ਆ ਜਿਹੜੀ ਤੁਹਾਡੀ, ਉਹ ਵੀ ਨਿਖਰ ਕੇ ਬਾਹਰ ਉਦੋਂ ਹੀ ਆਉਂਦੀ ਆ ਜਦੋਂ ਤੁਸੀਂ ਇਕੱਲੇ ਹੁੰਦੇ ਹੋ। ਮੈਂ ਕਦੇ ਨਾ ਲਿਖਦਾ ਹੁੰਦਾ ਸੀ, ਮੈਨੂੰ ਲਿਖਣ ਦਾ ਬਹੁਤ ਸ਼ੌਂਕ ਸੀ। ਚਲੋ ਕੁਝ ਹਾਲਾਤ, ਕੁਝ ਸਮੇਂ ਇਹੋ ਜਿਹੇ ਬਣੇ, ਉਹ ਸ਼ੌਂਕ ਵਿੱਚੇ ਰਹਿ ਗਿਆ। ਤੁਹਾਨੂੰ ਯਾਦ ਆ ਕਰੋਨਾ ਦਾ ਟਾਈਮ ਆਇਆ, ਉਦੋਂ ਸਾਰੇ ਕੰਮਕਾਰ ਠੱਪ ਹੋ ਗਏ, ਰੁਕ ਗਏ ਅਤੇ ਉਦੋਂ ਇਕੱਲੇ ਰਹਿਣਾ ਸ਼ੁਰੂ ਕਰਤਾ। ਮੈਂ ਇੱਕ ਤਰ੍ਹਾਂ ਦੇ ਨਾਲ ਇਕੱਲਾ ਹੀ ਹੁੰਦਾ ਸੀ, ਸਾਰਾ ਦਿਨ ਘਰ ਦੇ ਵਿੱਚ ਬੰਦ। ਉਦੋਂ ਸਾਰੀ ਜਿਹੜੀ ਉਹ ਕਲਾ ਸੀ, ਜੋ ਲਿਖਣ ਦਾ ਮੈਨੂੰ ਸ਼ੌਂਕ ਸੀ, ਉਹ ਦੁਬਾਰਾ ਜਾਗਿਆ। ਸੰਗੀਤ ਦਾ ਜਿਹੜਾ ਸ਼ੌਂਕ ਸੀ, ਉਹ ਦੁਬਾਰਾ ਜਾਗਿਆ, ਕਿਉਂਕਿ ਉਦੋਂ ਇਕੱਲਾਪਨ ਸੀ, ਕੋਈ ਤੁਹਾਨੂੰ ਫੋਨ ਕਰਨ ਵਾਲਾ ਨਹੀਂ ਸੀ। ਪਰਿਵਾਰਕ ਮੈਂਬਰ ਵੀ ਚਲੋ ਉਹ ਕਿੰਨਾ ਕੁ ਇੰਟਰਫੇਅਰ ਹੁੰਦਾ ਸੀਗਾ ਉਹਨਾਂ ਦਾ, ਕੋਈ ਬਹੁਤਾ ਜ਼ਿਆਦਾ ਨਹੀਂ। ਆਪਣੇ ਆਪ ਨੂੰ ਮਿਲਣ ਦਾ ਮੌਕਾ ਸਭ ਤੋਂ ਜ਼ਿਆਦਾ ਉਦੋਂ ਮਿਲਿਆ। ਕਈਆਂ ਨੂੰ ਉਹ ਨੁਕਸਾਨ ਵੀ ਕਰ ਗਿਆ, ਪਰ ਕਈਆਂ ਨੂੰ ਫਾਇਦਾ ਵੀ ਕਰ ਗਿਆ ਉਹ ਜਿਹੜਾ ਦੌਰ ਸੀਗਾ। ਉਹ ਇੱਕ ਮੈਂ ਤੁਹਾਨੂੰ ਉਦਾਹਰਨ ਦਿੱਤੀ ਆ ਵੀ ਜਦੋਂ ਆਪਾਂ ਇਕੱਲੇ ਹੁੰਦੇ ਹਾਂ, ਅਸੀਂ ਆਪਣੀ ਕਲਾ ਨੂੰ ਪਛਾਣ ਸਕਦੇ ਹਾਂ ਕਿ ਸਾਡੇ ਵਿੱਚ ਰੱਬ ਨੇ ਆਹ ਗੁਣ ਪਾ ਕੇ ਭੇਜਿਆ ਸੀ, ਇਹ ਤਾਂ ਮੈਂ ਕੁਝ ਕੀਤਾ ਹੀ ਨਹੀਂ। ਅਤੇ ਤੁਸੀਂ ਜਦੋਂ ਮੰਨ ਲਓ ਕਿ ਇਹ ਹਾਲਾਤਾਂ ਦੇ ਵਿੱਚ ਇਕੱਲੇ ਰਹੇ ਹੋ ਕਿ ਕੋਈ ਤੁਹਾਨੂੰ ਛੱਡ ਕੇ, ਤੁਹਾਨੂੰ ਧੋਖਾ ਦੇ ਕੇ ਚਲਾ ਗਿਆ ਅਤੇ ਹੁਣ ਕੋਈ ਵੀ ਤੁਹਾਡਾ ਨਹੀਂ ਆ। ਪਹਿਲਾਂ ਤਾਂ ਤੁਸੀਂ ਰੋਵੋ ਪਿੱਟੋ ਉਹਨੂੰ, ਜਿੰਨਾ ਤੁਸੀਂ ਜਿੰਨੀਆਂ ਗਾਲਾਂ ਕੱਢਣੀਆਂ ਉਸ ਬੰਦੇ ਨੂੰ ਕੱਢ ਲਓ, ਪਰ ਹੌਲੀ ਹੌਲੀ ਤੁਸੀਂ ਫਿਰ ਟਰੈਕ ਦੇ ਉੱਤੇ ਆਓਗੇ, ਆਪਣਾ ਗੋਲ ਸੈੱਟ ਕਰੋਗੇ, ਤੁਸੀਂ ਦੇਖੋਗੇ ਕਿ ਤੁਹਾਡੇ ਵਿੱਚ ਕਿਹੜੀ ਕੁਆਲਿਟੀ ਆ, ਉਹਦੇ 'ਤੇ ਕੰਮ ਕਰਕੇ ਤੁਸੀਂ ਕਾਮਯਾਬ ਵੱਧ ਹੋਵੋਗੇ, ਇਹ ਮੈਨੂੰ ਲੱਗਦਾ ਵਾ। ਛੇਵਾਂ ਪੁਆਇੰਟ ਆ ਜੀ ਕਿ ਸਭ ਤੋਂ ਜ਼ਿਆਦਾ ਆਪਾਂ ਰੱਬ ਨਾਲ ਜੁੜਦੇ ਹਾਂ ਜਦੋਂ ਇਕੱਲੇ ਹੁੰਦੇ ਹਾਂ। ਅਧਿਆਤਮਕ ਆਪਣਾ ਜਿਹੜਾ ਲੈਵਲ ਆ ਉਹ ਉਦੋਂ ਹੀ ਉੱਪਰ ਜਾਂਦਾ।
ਆਪਾਂ ਰੱਬ ਨਾਲ ਸਾਂਝ ਇਕੱਲੇਪਨ ਦੇ ਵਿੱਚ ਹੀ ਜ਼ਿਆਦਾ ਪਾਉਂਦੇ ਹਾਂ। ਅਤੇ ਮੈਂ ਜਿਹੜੀ ਗੱਲ ਚਲੋ ਇਕੱਲੇਪਨ ਦੀ ਕੀਤੀ ਆ, ਆਪਾਂ ਅਸਲ ਦੇ ਵਿੱਚ ਇਕੱਲੇ ਕਦੇ ਵੀ ਨਹੀਂ ਹੁੰਦੇ, ਪਰਮਾਤਮਾ ਹਮੇਸ਼ਾ ਸਾਡੇ ਨਾਲ ਹੁੰਦਾ। ਜੇ ਤੁਹਾਡਾ ਬਹੁਤ ਜ਼ਿਆਦਾ ਯਕੀਨ ਆ ਨਾ ਪਰਮਾਤਮਾ ਦੇ ਉੱਤੇ, ਤਾਂ ਫਿਰ ਤਾਂ ਤੁਹਾਨੂੰ ਘਬਰਾਉਣ ਦੀ ਲੋੜ ਹੀ ਨਹੀਂ। ਆਪਾਂ ਕਿਸੇ ਵੀ ਹਾਲਾਤ 'ਚ ਹੋਈਏ, ਵੈਸੇ ਤਾਂ ਮੈਂ ਅਰਦਾਸ ਕਰਦਾ ਕਿ ਕੋਈ ਵੀ ਰਿਸ਼ਤਾ ਨਾਤਾ ਤੁਹਾਨੂੰ ਕਦੇ ਛੱਡ ਕੇ ਨਾ ਜਾਵੇ, ਕਿਸੇ ਦੀ ਜ਼ਿੰਦਗੀ 'ਚ ਇਹ ਹਾਲਾਤ ਬਣਨ ਹੀ ਨਾ ਵੀ ਉਹ ਇਕੱਲਾ ਰਹਿ ਜਾਵੇ। ਪਰ ਜ਼ਿੰਦਗੀ ਆ ਜੀ, ਕੁਝ ਨਹੀਂ ਪਤਾ ਇੱਥੇ ਕਿਹੜੇ ਬੰਦੇ 'ਤੇ ਕੀ ਸਮਾਂ ਆ ਜਾਣਾ ਵਾ। ਸੋ ਜਦੋਂ ਵੀ ਤੁਸੀਂ ਇਕੱਲੇ ਕਦੇ ਹੋਵੋ ਜਾਂ ਜੇ ਤੁਹਾਨੂੰ ਇਹ ਡਰ ਸਤਾ ਰਿਹਾ, ਤਾਂ ਇੱਕ ਗੱਲ ਹਮੇਸ਼ਾ ਯਾਦ ਰੱਖੋ, ਪਰਮਾਤਮਾ ਨਾਲ ਜੁੜਨ ਦਾ ਜਿਹੜਾ ਇਸ ਤੋਂ ਵਧੀਆ ਮੌਕਾ ਤੁਹਾਨੂੰ ਕੀ ਮਿਲੂਗਾ। ਜਦੋਂ ਇਕੱਲੇ ਹੋਵੋਗੇ, ਇਹੋ ਜਿਹੀ ਤੁਹਾਡੀ ਲਿਵ ਲੱਗੂਗੀ ਉਹਦੇ ਨਾਲ, ਉਹਨੇ ਤੁਹਾਨੂੰ ਡੋਲਣ ਨਹੀਂ ਦੇਣਾ, ਤੁਹਾਨੂੰ ਘਬਰਾਉਣ ਨਹੀਂ ਦੇਣਾ, ਤੁਹਾਡੀ ਜ਼ਿੰਦਗੀ ਇੰਨੀ ਵਧੀਆ ਹੋ ਜੂ। ਤੁਹਾਨੂੰ ਕੋਈ ਰਿਸ਼ਤਾ ਬੁਲਾ ਰਿਹਾ, ਤੁਹਾਡਾ ਹਾਲ ਚਾਲ ਪੁੱਛ ਰਿਹਾ, ਬਿਮਾਰੀ 'ਚ ਤੁਹਾਨੂੰ ਕੋਈ ਤੁਹਾਡਾ ਖਿਆਲ ਰੱਖ ਰਿਹਾ, ਕੋਈ ਨਹੀਂ ਰੱਖ ਰਿਹਾ, ਉਹ ਸਾਂਭਣ ਵਾਲਾ ਉਹ ਬੈਠਾ ਵਾ ਜੀ। ਬਾਕੀ ਇਹ ਵੀਡੀਓ ਸੁਣਦੇ ਹੋਏ ਕਈ ਲੋਕਾਂ ਦੇ ਦਿਮਾਗ ਦੇ ਵਿੱਚ ਕੁਝ ਗੱਲਾਂ ਆਈਆਂ ਹੋਣਗੀਆਂ, ਜਿੱਦਾਂ ਕਈ ਇਹ ਸੋਚਦੇ ਹੋਣਗੇ ਵੀ ਇਕੱਲੇ ਰਹਿ ਕੇ ਤਾਂ ਬੰਦਾ ਜ਼ਿਆਦਾ ਨੈਗੇਟਿਵ ਹੋ ਜਾਂਦਾ, ਵੀ ਇਹਨੇ ਤਾਂ ਸਾਰੇ ਚੰਗੇ ਗੁਣ ਦੱਸਤੇ। ਆਪਣੇ ਆਪ 'ਤੇ ਡਿਪੈਂਡ ਆ। ਨੈਗੇਟਿਵ ਚੀਜ਼ਾਂ ਤੁਸੀਂ ਸੁਣੀ ਜਾਓਗੇ ਇਕੱਲੇ ਬੈਠ ਕੇ ਤੇ ਤੁਸੀਂ ਨੈਗੇਟਿਵ ਹੀ ਹੋਣਾ ਵਾ। ਇਕੱਲੇ ਬੈਠ ਕੇ ਆਪਾਂ ਆਪਣੇ ਆਪ ਨੂੰ ਪੋਜ਼ੀਟਿਵ ਬਹੁਤ ਕਰ ਸਕਦੇ ਹਾਂ, ਇਹ ਮੇਰਾ ਤਜਰਬਾ। ਕੋਸ਼ਿਸ਼ ਕਰਕੇ ਦੇਖੋ, ਥੋੜ੍ਹੀ ਜੀਵਨ ਸ਼ੈਲੀ ਬਦਲਣ ਦੀ ਲੋੜ ਆ। ਅਤੇ ਕਈ ਲੋਕ ਸੋਚਦੇ ਹੋਣਗੇ ਵੀ ਕਿੰਨੀ ਦੇਰ ਬੰਦਾ ਇਕੱਲਾ ਰਹਿ ਲੂਗਾ, ਵੀ ਜਵਾਨੀ 'ਚ ਤਾਂ ਚਲੋ ਬੰਦਾ ਕੱਢ ਲੂ, ਬੁਢਾਪਾ ਕਿਵੇਂ ਨਿਕਲੂਗਾ। ਜਿਹੜਾ ਬੰਦਾ ਅੱਜ ਤੁਹਾਨੂੰ ਜਵਾਨੀ 'ਚ ਤੁਹਾਡੀ ਕਦਰ ਨਹੀਂ ਪਾ ਰਿਹਾ, ਤੁਹਾਡੀ ਬੇਕਦਰੀ ਕਰ ਰਿਹਾ, ਤੁਸੀਂ ਸਿਰਫ ਆਪਣੇ ਕੰਮ ਕਰਾਉਣ ਲਈ ਉਹਦੇ ਨਾਲ ਰਹਿਣਾ ਚਾਹੁੰਦੇ ਹੋ, ਤਾਂ ਫਿਰ ਇਹ ਸੋਚੋ ਕਿ ਅੱਜ ਜਿਹੜਾ ਜਵਾਨੀ 'ਚ ਤੁਹਾਡੀ ਕਦਰ ਨਹੀਂ ਕਰ ਰਿਹਾ, ਬੁਢਾਪੇ 'ਚ ਕੀ ਉਹ ਤੁਹਾਨੂੰ ਸਾਂਭ ਲੂਗਾ? ਉਹਦੇ ਨਾਲ ਉਹ ਤਾਂ ਅਣਖ ਨਾਲ ਜਿਉਣਾ, ਇਕੱਲੇ ਰਹਿ ਕੇ ਜਿਉਣਾ ਨਹੀਂ ਚੰਗਾ। ਜ਼ਰੂਰ ਤੁਸੀਂ ਆਪਣੀ ਰਾਏ ਦੇ ਸਕਦੇ ਹੋ ਜੀ। ਮੈਂ ਆਪਣੇ ਵਿਚਾਰ ਪ੍ਰਗਟ ਕੀਤੇ ਨੇ। ਬਹੁਤ ਬਹੁਤ ਧੰਨਵਾਦ। ਅਗਲੀ ਵੀਡੀਓ 'ਚ ਕੋਈ ਹੋਰ ਨਵਾਂ ਵਿਸ਼ਾ ਲੈ ਕੇ ਖੁੱਲ੍ਹ ਕੇ ਗੱਲਬਾਤ ਫਿਰ ਤੋਂ ਕਰਾਂਗੇ।